ਅਸੀਂ ਪਹੁੰਚੇ ਹਾਂ ਸੰਗਰੂਰ ਦੇ ਗੁਰਦੁਆਰਾ ਨਾਨਕਿਆਣਾ ਸਾਹਿਬ ਵਿਖੇ। ਇਸ ਪਵਿੱਤਰ ਅਸਥਾਨ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਤੁਹਾਨੂੰ ਦੱਸ ਦਈਏ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਪੂਰਬ ਦੇਸ਼ ਵੱਲ ਜਾਂਦੇ ਹੋਏ ਸਮੇਂ ਏਮਨਾਦ ਤੋਂ ਰਵੀ ਦਰਿਆ, ਬਿਆਸ, ਸਤਲੁਜ, ਮਲੇਰਕੋਟਲਾ, ਛੀਟਾਂ ਵਾਲਾ, ਅਕੋਈ ਸਾਹਿਬ ਹੁੰਦੇ ਹੋਏ ਇਸ ਸਥਾਨ ਤੇ 15 ਦਿਨ ਠਹਿਰੇ ਸਨ ਅਤੇ ਸੰਗਤਾਂ ਨੂੰ ਹਉਮੈ ਤੋਂ ਜੋ ਹੈ ਰਹਿਤ ਕਰਕੇ ਸਾਦਾ ਜੀਵਨ ਬਤੀਤ ਕਰਨ ਦੇ ਲਈ ਕਿਹਾ ਸੀ। ਤੁਹਾਨੂੰ ਦੱਸ ਦਈਏ ਕਿ ਸੰਗਤਾਂ, ਅੱਜ ਮਾਘੀ ਦਾ ਦਿਨ ਹੈ। ਮਾਘੀ ਦੇ ਦਿਨ ਸੰਗਤਾਂ ਇੱਥੇ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੀਆਂ ਹਨ ਅਤੇ ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ ਕਿ ਕਿਸ ਤਰ੍ਹਾਂ ਇੱਥੇ ਦੁਕਾਨਾਂ ਸਜਾਈਆਂ ਜਾਂਦੀਆਂ ਹਨ। ਲੋਕ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੇ ਨੇ ਤੇ ਆਪਣੇ ਜੋ ਹੈ ਮਨੋਕਾਮਨਾਵਾਂ ਇੱਥੇ ਪੂਰੀਆਂ ਕਰਦੇ ਹਨ। ਅਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਸਰੋਵਰ ਸਾਹਿਬ ਹੈ, ਜਿਸ ਨੂੰ ਕਿ ਗੁਰੂ ਨਾਨਕ ਦੇਵ ਜੀ ਦਾ ਵਰਦਾਨ ਹੈ ਕਿ ਜੋ ਵੀ ਇਸ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰੇਗਾ ਆ ਕੇ, ਤਾਂ ਉਸ ਦੀ ਜੋ ਵੀ ਕੋਈ ਮਨੋਕਾਮਨਾ ਹੈ ਜਾਂ ਕੋਈ ਬਿਮਾਰੀ ਹੈ, ਉਹ ਬਿਲਕੁਲ ਦੂਰ ਹੋਵੇਗੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਦੁਕਾਨਦਾਰਾਂ ਵੱਲੋਂ ਦੁਕਾਨਾਂ ਕਿਸ ਤਰ੍ਹਾਂ ਸਜਾਈਆਂ ਜਾ ਰਹੀਆਂ ਹਨ ਅਤੇ ਆਪਣੇ ਜੋ ਸਮਾਨ ਲੈ ਕੇ ਉਹ ਇੱਥੇ ਆਏ ਹਨ ਅਤੇ ਸਮਾਨ ਵੇਚਣ ਵਾਸਤੇ ਇੱਥੇ ਆਏ ਹਨ ਅਤੇ ਸੰਗਤਾਂ ਵੀ ਦੂਰੋਂ ਦੂਰੋਂ ਆਉਂਦੇ ਹਨ, ਇੱਥੇ ਆ ਕੇ ਆਪਣੇ ਜੋ ਹੈ ਸਮਾਨ ਖਰੀਦਦੇ ਹਨ। ਸਾਡੇ ਨਾਲ ਇੱਥੋਂ ਇਤਿਹਾਸਕਾਰ ਜੋ ਕਿ ਇੱਥੇ ਸੇਵਾ ਕਰਦੇ ਨੇ, ਬਾਬਾ ਜੀ ਮੌਜੂਦ ਨੇ, ਉਹਨਾਂ ਤੋਂ ਵੀ ਇਤਿਹਾਸ ਜਾਣਾਂਗੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਨਾਨਕਿਆਣਾ ਸਾਹਿਬ ਦਰਸ਼ਨ ਮੇਲੇ ਕਰਨ ਵਾਸਤੇ ਆਏ ਹਾਂ। ਸਰਦਾਰ ਅਮਰੀਕ ਸਿੰਘ ਮੈਨੇਜਰ ਸਾਹਿਬ ਨੇ ਇੱਥੇ, ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਛੇਵੇਂ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਨਾਨਕਿਆਣਾ ਸਾਹਿਬ ਵਿਖੇ ਮਾਘੀ ਦੇ ਦਿਹਾੜੇ ਤੇ ਇੱਕ ਵਿਸ਼ੇਸ਼ ਸਮਾਗਮ ਰੱਖਿਆ। ਅੱਜ ਸੰਗਰੂਰ ਦੀਆਂ ਸਮੁੱਚੀਆਂ ਇਸਤਰੀ ਸਤਸੰਗ ਸਭਾਵਾਂ ਨੇ ਰਲ ਮਿਲ ਕੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਨੇ। ਉਦੋਂ ਬਾਅਦ ਵਿਸ਼ੇਸ਼ ਤੌਰ ਤੇ ਭਾਈ ਜਮੇਰ ਸਿੰਘ ਜੀ ਕਥਾ ਕਰਨਗੇ ਤੇ ਮੈਨੇਜਰ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਵਿਸ਼ੇਸ਼ ਸਮਾਗਮ ਰੱਖ ਕੇ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨ ਦਾ ਯਤਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਨਾਮ ਹੈ ਸਰ ਆਪਣਾ ਜੀ?
ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਨਾਨਕਿਆਣਾ ਸਾਹਿਬ ਸੰਗਰੂਰ ਹੈ ਜਿਹੜਾ, ਜਿਹਦਾ ਇਤਿਹਾਸ ਹੈ ਇਹ ਤੁਸੀਂ ਤਕਰੀਬਨ ਸਾਰੇ ਜਾਣਦੇ ਹੋ। ਪੁਰਾਣੇ ਟਾਈਮ ਤੇ ਗੁਰੂ ਨਾਨਕ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਵੀ ਇਸ ਸਥਾਨ ਦੇ ਉੱਤੇ ਚਰਨ ਛੋਹ ਪ੍ਰਾਪਤ ਧਰਤੀ ਜੀ ਉਹਨਾਂ ਦੀ। ਤੇ ਇਤਿਹਾਸ ਮੁਤਾਬਕ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸਥਾਨ ਤੇ 15 ਦਿਨ ਰਹੇ ਨੇ ਔਰ ਜਿਹੜਾ ਸਰੋਵਰ ਹੈ ਜੀ, ਉਹਦੇ ਵਿੱਚ ਇਤਿਹਾਸ ਮੁਤਾਬਕ ਗੁਰੂ ਸਾਹਿਬ ਨੇ ਇਸ਼ਨਾਨ ਪਾਣੀ ਕਰਦੇ ਰਹੇ ਨੇ ਅਤੇ ਬੜੇ ਵਰ ਦੇ ਕੇ ਗਏ ਨੇ ਮਹਾਰਾਜ ਇਸ ਸਥਾਨ ਦੇ ਉੱਤੇ ਜੀ। ਔਰ ਉਹਨਾਂ ਦੀ ਯਾਦ ਨੂੰ ਸਮਰਪਿਤ ਹੈ ਜਿਹੜਾ ਉਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਹਿਲਾ ਗੁਰਪੁਰਬ ਹੈ ਸਾਲਾਨਾ, ਉਹ ਮਨਾਇਆ ਜਾਂਦਾ ਹੈ। ਤੇ ਅੱਜ ਜਿਹੜਾ 40 ਮੁਕਤੀਆਂ ਦੀ ਯਾਦ ਨੂੰ ਸਮਰਪਿਤ ਹੈ ਜੀ ਸਾਲਾਨਾ ਜੋੜ ਮੇਲਾ, ਉਹ ਵੀ ਇਸ ਗੁਰਦੁਆਰਾ ਸਾਹਿਬ ਵੱਲੋਂ ਵਿਸ਼ੇਸ਼ ਤੌਰ ਤੇ ਮਨਾਇਆ ਜਾਂਦਾ ਹੈ। ਔਰ 40 ਮੁਕਤੀਆਂ ਦੀ ਸ਼ਹੀਦੀ ਦੀ ਜਿਹੜੀ ਉਹਨਾਂ ਨੂੰ ਸਮਰਪਿਤ, ਮਤਲਬ ਕਿ ਯਾਦ ਨੂੰ ਸਮਰਪਿਤ ਪ੍ਰੋਗਰਾਮ ਕੀਤਾ ਜਾਂਦਾ, ਜਿਹਦੇ ਸੰਬੰਧ ਵਿੱਚ ਅੰਦਰ ਪ੍ਰੋਗਰਾਮ ਚੱਲ ਰਿਹਾ ਹੈ। ਔਰ ਸੰਗਤਾਂ ਦੂਰੋਂ ਨੇੜਿਓਂ ਬੜੀ ਦੂਰ ਤੋਂ ਨਤਮਸਤਕ ਹੋਣ ਆਉਂਦੀਆਂ ਨੇ ਜੀ। ਅਸੀਂ ਸਾਰੀ ਸਿੱਖ ਸੰਗਤ ਨੂੰ ਦੁਬਾਰਾ ਫੇਰ ਮਾਘੀ ਦੇ ਮੇਲੇ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਵੀ ਦਿੰਦੇ ਹਾਂ ਔਰ ਬੇਨਤੀ ਕਰਦੇ ਹਾਂ ਨੌਜਵਾਨਾਂ ਨੂੰ ਵੀ ਭਾਈ ਅੰਮ੍ਰਿਤ ਛਕੋ, ਸਿੰਘ ਸਜੋ, ਨਸ਼ੇ ਛੱਡੋ, ਕੋਹੜ ਵੱਢੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਥੇ ਇੱਕ ਬੇਰੀ ਵੀ ਹੈ, ਉਸ ਦਾ ਕੀ ਇਤਿਹਾਸ ਹੈ ਜੀ?
ਕਰੀਰ ਹੈ ਜੀ।
ਕਰੀਰ, ਹਾਂਜੀ, ਸੌਰੀ, ਕਰੀਰ।
ਜਿਹੜਾ ਜੀ ਕਰੀਰ ਸਾਹਿਬ ਦਾ ਇਤਿਹਾਸ ਹੈ ਜੀ, ਉਹਦੇ ਵਿੱਚ ਇਤਿਹਾਸ ਮੁਤਾਬਕ ਉਸ ਦੇ ਨਾਲ ਛੇਵੇਂ ਪਾਤਸ਼ਾਹ ਜਦੋਂ ਆਏ ਨੇ ਮਹਾਰਾਜ, ਉਹਨਾਂ ਨੇ ਆ ਕੇ ਘੋੜਾ ਬੰਨ੍ਹਿਆ ਸੀ ਜੀ, ਉਹ ਅੱਜ ਵੀ ਸੁਸ਼ੋਭਿਤ ਹੈ। ਉਸ ਕਰੀਰ ਸਾਹਿਬ ਦੇ ਉੱਤੇ ਦੂਰੋਂ ਨੇੜੇ ਦੀਆਂ ਸੰਗਤਾਂ ਬਹੁਤ ਜ਼ਿਆਦਾ ਸ਼ਰਧਾ ਰੱਖਦੀਆਂ ਨੇ। ਅੱਜ ਵੀ ਉਸ ਕਰੀਰ ਸਾਹਿਬ ਸੁਸ਼ੋਭਿਤ ਹੈ ਜੀ। ਉਹਦੀ ਜਿਹੜੀ ਮਤਲਬ ਕਿ ਪ੍ਰਤਿਸ਼ਠਾ ਹੈ, ਉਹ ਦਿਨੋਂ ਦਿਨ ਵੱਧਦੀ ਹੈ ਔਰ ਉੱਥੇ ਜੋ ਵੀ ਕੋਈ ਆਪਦੀ ਮਨੋਕਾਮਨਾ ਦੀ ਸੁੱਖ ਸੁੱਖ ਦਾ ਸੱਚੇ ਪਾਤਸ਼ਾਹ ਪੂਰੀ ਕਰਦੇ ਨੇ ਜੀ।
ਅੱਜ ਦੀ ਨੌਜਵਾਨੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੋ ਕਿ ਵਿਦੇਸ਼ਾਂ ਵੱਲ ਭੱਜ ਰਹੇ ਨੇ, ਨਸ਼ਿਆਂ ਵੱਲ ਹੋ ਰਹੇ ਨੇ?
ਜਿਹੜੀ ਨੌਜਵਾਨ ਪੀੜ੍ਹੀ ਦਾ ਜੀ ਜਿਹੜਾ ਵਿਦੇਸ਼ਾਂ ਨੂੰ ਜਿਹੜਾ ਹੋ ਰਿਹਾ ਜੀ ਭਰਮਣ, ਇਹਦੇ ਵਿੱਚ ਮੈਂ ਤਾਂ ਬਹੁਤ ਇਸ ਗੱਲ ਨੂੰ ਦੁੱਖ ਨਾਲ ਮੰਨਦਾ। ਮੇਰੇ ਬੱਚੇ ਆਪਦੇ ਬਾਹਰ ਨੇ, ਪਰ ਮੈਨੂੰ ਬੜਾ ਦੁੱਖ ਹੈ ਜਿਹੜੇ ਬੱਚੇ ਜਾ ਰਹੇ ਨੇ, ਪੰਜਾਬ ਸਾਡਾ ਖਾਲੀ ਹੋ ਰਿਹਾ ਹੈ। ਨੌਜਵਾਨ ਪੀੜ੍ਹੀ ਨੂੰ ਔਰ ਸਾਡੇ ਜਿਹੜੀ ਰਾਜਨੀਤਿਕ ਲੋਕ ਨੇ ਜਾਂ ਸਾਡੀਆਂ ਸਰਕਾਰਾਂ ਨੇ, ਉਹਨਾਂ ਨੂੰ ਮੇਰੀ ਇੱਕੋ ਅਪੀਲ ਆ ਵੀ ਨੌਜਵਾਨਾਂ ਨੂੰ ਜਾਣ ਤੋਂ ਰੋਕਣ ਦੇ ਲਈ ਵੱਧ ਤੋਂ ਵੱਧ ਉਪਰਾਲੇ ਕੀਤੇ ਜਾਣ ਔਰ ਜਿਹੜੇ ਸਾਡੇ ਪਰਿਵਾਰ ਨੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਆਪਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਰੱਖਣ, ਵਿੱਦਿਆ ਉਚੇਰੀ ਵਿੱਦਿਆ ਇੱਥੇ ਹੀ ਦੇਣ ਅਤੇ ਉਹ ਤਾਂ ਜੋ ਆਪਣੇ ਪੰਜਾਬ ਵਿੱਚ ਰਹਿ ਕੇ ਹੀ ਆਪਣੀ ਪੰਜਾਬੀਅਤ ਦੀ ਸੇਵਾ ਕਰਨ ਜੀ।
ਜੋ ਸਰੋਵਰ ਸਾਹਿਬ ਹੈ, ਇਸ ਨੂੰ ਵੀ ਮਹਾਰਾਜ ਦੀ ਬਖਸ਼ ਪ੍ਰਾਪਤ ਹੈ। ਤੁਹਾਨੂੰ ਲੋਕ ਦੱਸਦੇ ਹੋਣੇ ਜਦੋਂ ਇਸ਼ਨਾਨ ਕਰਦੇ ਨੇ, ਕੋਈ ਦੁੱਖ ਟੁੱਟਦਾ ਹੈ, ਕੋਈ ਮਨੋਕਾਮਨਾ ਪੂਰੀ ਹੁੰਦੀ ਹੈ।
ਗੁਰੂ ਨਾਨਕ ਮਹਾਰਾਜ ਨੇ ਸਰੋਵਰ ਦੇ ਵਿੱਚ ਜਦੋਂ ਆਪ ਇਸ਼ਨਾਨ ਕੀਤਾ ਜੀ, ਮਗਰ ਤਾਂ ਕੋਈ ਸ਼ਕਤੀ ਨਾ ਵਰਤਣ ਵਾਲੀ ਤਾਂ ਗੱਲ ਹੀ ਨਹੀਂ ਰਹਿ ਜਾਂਦੀ। ਇੱਥੇ ਜਿਹੜਾ ਵੀ ਸ਼ਰਧਾ ਦੇ ਨਾਲ ਆਉਂਦਾ ਹੈ ਜੀ, ਉਹਦੀ ਕੋਈ ਵੀ ਸਰੀਰਕ ਰੋਗ ਨਹੀਂ ਰਹਿੰਦਾ ਜੀ। ਲੋਕ ਦੱਸਦੇ ਆ, ਕਿਸੇ ਦੇ ਬਹੁਤੀ ਗੱਲ ਜਿਹੜੇ ਬੱਚੇ, ਕਿਸੇ ਦੇ ਬੱਚਾ ਨਹੀਂ ਹੁੰਦਾ, ਉਹ ਵੀ ਜਿਹੜੀਆਂ ਮਾਈਆਂ ਇੱਥੇ ਇਸ਼ਨਾਨ ਕਰ ਪਾਣੀ ਕਰਦੀਆਂ, ਸ਼ਰਧਾ ਦੇ ਨਾਲ ਇਸ਼ਨਾਨ ਕਰਦੀਆਂ ਨੇ, ਉਹਨਾਂ ਦੇ ਬੱਚੇ ਵੀ ਹੋ ਰਹੇ ਨੇ ਜੀ। ਔਰ ਜਿਹੜੇ ਦੁੱਧ ਪੁੱਤ ਦੀ ਜਿਹੜੀ ਸੇਵਾ ਇੱਥੋਂ ਮਹਾਰਾਜ ਬਖਸ਼ ਰਹੇ ਨੇ ਜੀ।
ਜੀ, ਹੋਰ ਵੀ ਸੇਵਾਦਾਰ ਮੌਜੂਦ ਨੇ, ਗੱਲਬਾਤ ਕਰਾਂਗੇ। ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮੈਨੂੰ ਐਸੋ ਕਿ ਮਾਘੀ ਦਾ ਕੀ ਇਤਿਹਾਸ ਹੈ ਜੀ?
ਮਾਘੀ ਦਾ ਇਤਿਹਾਸ ਇਹ ਹੈ ਜੀ, ਜਦੋਂ ਅਨੰਦਪੁਰ ਸਾਹਿਬ ਗੁਰੂ ਸਾਹਿਬ ਨੂੰ 40 ਮੁਕਤੇ ਵਿਦਾਵਾ ਦੇ ਕੇ ਆ ਗਏ ਸਨ, ਵਿਦਾਵਾ ਦੇਣ ਤੋਂ ਬਾਅਦ ਮੁਕਤਸਰ ਸਾਹਿਬ ਦੇ ਸਥਾਨ ਤੇ ਆ ਕੇ ਦੁਬਾਰਾ ਗੁਰੂ ਸਾਹਿਬ ਜੀ ਦੇ ਨਾਲ ਉਹਨਾਂ ਦਾ ਮਿਲਾਪ ਹੋਇਆ। ਬਾਕੀ 12 ਮਾਹਾਂ ਦੇ ਅਨੁਸਾਰ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਇਹ ਇਸ ਦੇ ਵਿੱਚ ਜਿਹੜਾ ਹੈ ਇਹ ਮਹੱਤਵ ਹੈ। ਗੁਰਬਾਣੀ ਦੇ ਮੁਤਾਬਕ ਸਿੱਖ ਸੰਗਤਾਂ ਇੱਥੇ ਪਹੁੰਚ ਕੇ ਉਸ ਦਿਨ ਆਪਣਾ ਜਪ ਤਪ ਪਾਠ ਭਜਨ ਕਰਦੀਆਂ ਨੇ। ਇਹ ਜਿਹੜੀ ਧਰਤੀ ਹੈ ਬੜੀ ਅਹਿਮ ਧਰਤੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਸਾਰੇ ਰਾਗਾਂ ਵਿੱਚੋਂ ਸ੍ਰੀ ਰਾਗ ਬੜੇ ਪਹਿਲੇ ਰਾਗ ਨੇ, ਪ੍ਰਮੁੱਖ ਰਾਗ ਨੇ। ਉਹਨਾਂ ਦੀ ਆਰੰਭਤਾ ਇਸ ਧਰਤੀ, ਇਸ ਦਰ ਤੋਂ ਹੋਈ ਸੀ। ਆਪਾਂ ਸ਼ਬਦ ਪੜ੍ਹਦੇ ਹਾਂ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿਤ ਨਾ ਆਵੈ ਨਾਉ। ਉਹ ਪੰਕਤੀਆਂ ਗੁਰੂ ਸਾਹਿਬ ਨੇ ਜਦੋਂ ਇੱਥੇ ਕਲਯੁਗ ਦੇ ਨਾਲ ਗੋਸ਼ਟ ਹੋਈ, ਭਾਵੇਂ ਅੱਜ ਕੋਈ ਕਿਸੇ ਆਪਣੇ ਐਂਗਲ ਤੋਂ ਮੰਨਦਾ ਹੈ ਜਾਂ ਨਹੀਂ ਮੰਨਦਾ, ਹਰ ਇੱਕ ਦੇ ਨਾਲ ਆਪਾਂ ਸਹਿਮਤ ਨਹੀਂ ਹੋ ਸਕਦੇ ਹੁੰਦੇ, ਪਰ ਜਦੋਂ ਇੱਥੇ ਕਲਯੁਗ ਦੇ ਨਾਲ ਗੁਰੂ ਸਾਹਿਬ ਦੀ ਗੋਸ਼ਟ ਹੋਈ ਤਾਂ ਉਸ ਸ਼ਬਦ ਦੇ ਵਿੱਚ ਸਾਰਾ ਕੁਝ ਇਹ ਦਰਜ ਕੀਤਾ ਹੋਇਆ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਇਸ ਸਥਾਨ ਤੇ ਆਏ, ਆਪਣਾ ਕਰੀਰ ਦੇ ਨਾਲ ਆਪਣਾ ਘੋੜਾ ਬੰਨ੍ਹਿਆ, ਉਹ ਯਾਦਗਾਰ ਅੱਜ ਵੀ ਮੌਜੂਦ ਹੈ।
ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਰਾਮੇ ਤੇ ਤਰਲੋਕੇ ਨੂੰ, ਫੂਲਕਿਆਂ ਨੂੰ ਜੋ ਗੁਰਜ ਦਿੱਤੀ ਸੀ, ਉਹਨਾਂ ਦੇ ਰਾਜ ਨੂੰ ਕਾਇਮ ਰਹਿਣ ਦਾ ਵਰ ਦਿੱਤਾ ਸੀ, ਉਹ ਗੁਰਜ ਵੀ ਬਹੁਤ ਵੱਡੀ ਗੱਲ ਹੈ ਕਿ ਇੱਥੇ ਸੁਸ਼ੋਭਿਤ ਹੈ। ਸੰਗਤਾਂ ਦੂਰੋਂ ਨੇੜਿਓਂ ਪਹੁੰਚਦੀਆਂ ਨੇ। ਜੇ ਦੇਖਿਆ ਜਾਵੇ ਸਿੱਖ ਪੰਥ ਦੇ ਵਿੱਚ ਇਹ ਬੜਾ ਵੱਡਾ ਮਹਾਨ ਸਥਾਨ ਹੈ, ਕਿਉਂਕਿ ਕਲ ਤਾਰਨ ਗੁਰੂ ਨਾਨਕ ਆਇਆ, ਗੁਰੂ ਸਾਹਿਬ ਕਲ ਤਾਰਨ ਵਾਸਤੇ ਆਏ ਸਨ, ਤਾਂ ਕਲਯੁਗ ਦਾ ਮੇਲ ਗੁਰੂ ਜੀ ਨਾਲ ਇੱਥੇ ਹੋਇਆ। ਸੋ ਇੱਥੇ ਗੁਰੂ ਸਾਹਿਬ ਕਾਫੀ ਸਮਾਂ ਰਹੇ, ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਆਏ। ਬਾਕੀ ਤੁਸੀਂ ਅੱਜ ਸਾਰਾ ਦੇਖ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ, ਤੁਸੀਂ ਸੰਗਤਾਂ ਵੱਲੋਂ ਇਤਿਹਾਸ ਦੱਸਿਆ ਗਿਆ, ਤੁਸੀਂ ਦੇਖਿਆ ਗਿਆ ਕਿ ਕਿਸ ਤਰ੍ਹਾਂ ਇੱਥੇ ਦੋ ਪਾਤਸ਼ਾਹੀਆਂ ਜੋ ਇੱਥੇ ਆਈਆਂ ਨੇ ਤੇ ਉਹਨਾਂ ਨੇ ਆਪਣਾ ਆਸ਼ੀਰਵਾਦ ਦਿੱਤਾ। ਤੇ ਜੋ ਇੱਥੇ ਸਰੋਵਰ ਸਾਹਿਬ ਹੈ, ਬਾਬਾ ਜੀ ਦੱਸਿਆ ਕਿ ਸਰੋਵਰ ਸਾਹਿਬ ਦੇ ਵਿੱਚ ਨਹਾਉਣ ਤੋਂ ਬਾਅਦ ਵੀ ਜੋ ਹੈ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਅਰੇ ਪੁਰਾਣਾ ਤੋਂ ਪੁਰਾਣਾ ਜੋ ਦੁੱਖ ਰੋਗ ਹੈ ਉਹ ਵੀ ਟੁੱਟਦਾ ਹੈ। ਅਤੇ ਨੌਜਵਾਨੀ ਨੂੰ ਸੰਦੇਸ਼ ਦਿੱਤਾ ਹੈ ਕਿ ਬਾਹਰ ਦੀ ਬਜਾਏ ਤੁਸੀਂ ਆਪਣੇ ਦੇਸ਼ ਵਿੱਚ, ਆਪਣੇ ਪੰਜਾਬ 'ਚ ਰਹੋ ਤੇ ਅੰਮ੍ਰਿਤ ਛਕੋ ਤੇ ਵੰਡ ਵੰਡ ਛਕੋ। ਸੰਗਰੂਰ ਤੋਂ ਕੈਮਰਾਮੈਨ ਜਤਿੰਦਰਪਾਲ ਦੇ ਨਾਲ ਗੁਰਵਿੰਦਰ ਸਿੰਘ, sky news Punjab.